Dear students, good morning. ਹਾਜ਼ਰ ਹਾਂ ਤੀਸਰਾ ਚੈਪਟਰ ਰਾਜਨੀਤਿਕ ਸੱਭਿਆਚਾਰ ਅਰਥ ਅਤੇ ਕਿਸਮਾਂ ਲੈ ਕੇ। ਇਸ ਦੇ ਛੋਟੇ ਪ੍ਰਸ਼ਨ ਉੱਤਰ ਕਰਾਂਗੇ ਅਸੀਂ ਇਸ ਕਲਾਸ ਦੇ ਵਿੱਚ। ਸੌਰੀ। ਤੇ ਸ਼ੁਰੂ ਕਰਦੇ ਹਾਂ। ਇੱਕ ਬਰੀਫ ਦੱਸ ਦੇਣਾ ਇਸ ਚੈਪਟਰ ਦਾ ਕਿ ਰਾਜਨੀਤਿਕ ਸੱਭਿਆਚਾਰ ਜਾਂ ਪੋਲੀਟੀਕਲ ਕਲਚਰ ਕੀ ਹੁੰਦਾ ਹੈ। ਹੁਣ ਕੋਈ ਵੀ ਵਿਅਕਤੀ ਜਿਹੜਾ ਕਿਸੇ ਖੇਤਰ ਦੇ ਵਿੱਚ ਰਹਿੰਦਾ ਹੈ, ਧਰਤੀ ਦੇ ਉੱਪਰ ਵਸਦੇ ਇੱਕ ਏਰੀਆ ਦੇ ਲੋਕ ਜੋ ਆਪਣੀ ਇੱਕ ਭਾਸ਼ਾ ਰੱਖਦੇ ਨੇ, ਇੱਕ ਪਰੰਪਰਾ ਰੱਖਦੇ ਨੇ, ਉਸ ਦੇ ਵਿੱਚ ਪਹਿਰਾਵਾ ਹੈ, ਖਾਣ ਪੀਣ ਦਾ ਤਰੀਕਾ ਹੈ, ਰਹਿਣ ਦਾ ਤਰੀਕਾ ਹੈ, ਲੋਕ ਗੀਤ ਆਦਿ ਹੈ, ਉਸ ਦੀਆਂ ਹੋਰ ਵਿਲੱਖਣਤਾਵਾਂ ਜੋ ਹੈ ਉਸਨੇ ਬਣਾਇਆ ਹੈ ਕਾਫੀ ਸਮਾਂ ਤੋਂ, ਸਦੀਆਂ ਤੋਂ ਲੈ ਕੇ ਹੁਣ ਤੱਕ। ਤਾਂ ਉਹ ਸਾਰਾ ਜਿਹੜਾ ਜੀਵਨ ਜੀਣ ਦਾ ਜੋ ਤਰੀਕਾ ਹੈ, ਜੀਵਨ ਜਾਂਚ ਜੋ ਹੈ, ਔਰ ਉਸ ਦਾ ਜਿਹੜਾ ਇਕੱਠ ਹੈ ਜਾਂ ਸਾਂਝ ਹੈ, ਉਸ ਨੂੰ ਸੱਭਿਆਚਾਰ ਕਿਹਾ ਜਾਂਦਾ ਹੈ ਔਰ ਪੋਲੀਟੀਕਲ ਕਲਚਰ ਕਿਹਾ ਜਾਂਦਾ ਉਸ ਨੂੰ, ਜਿਸ ਦੇ ਵਿੱਚ ਕਿ ਰਾਜਨੀਤਿਕ ਸੱਭਿਆਚਾਰ ਦੀਆਂ ਸਾਰੀ ਮਨੋਭਾਵਨਾਵਾਂ, ਕਦਰਾਂ ਕੀਮਤਾਂ, ਵਿਸ਼ਵਾਸ ਔਰ ਸਮਾਜ ਦੀਆਂ ਸਾਰੀ ਭਾਵਨਾਵਾਂ ਸੰਗ੍ਰਹਿਤ ਹੁੰਦੀਆਂ ਹਨ ਤੇ ਅਸੀਂ ਕਿਸ ਹਿਸਾਬ ਨਾਲ ਸੂਝ-ਬੂਝ ਰੱਖਦੇ ਹਾਂ ਰਾਜਨੀਤਿਕ ਚੀਜ਼ਾਂ ਦੀ, ਆਪਣੇ ਰਾਜਨੀਤਿਕ ਢਾਂਚੇ ਨੂੰ ਕਿਵੇਂ ਜਾਣਦੇ ਹਾਂ ਤੇ ਕਿਵੇਂ ਪਾਰਟੀਸਪੇਸ਼ਨ ਕਰਦੇ ਹਾਂ, ਉਹ ਸਾਰੀ ਚੀਜ਼ਾਂ ਰਾਜਨੀਤਿਕ ਸੱਭਿਆਚਾਰ ਦੇ ਵਿੱਚ ਸ਼ਾਮਿਲ ਹੈ। ਵਧਦੇ ਹਾਂ ਅੱਗੇ ਆਪਾਂ। ਇਸ ਦੇ ਵਿੱਚ ਮੀਨਿੰਗ ਇੱਕ ਬਰੀਫ 'ਚ ਤੁਹਾਨੂੰ ਦੱਸ ਦਿੰਦਾ ਹਾਂ ਕਿ ਰਾਜਨੀਤਿਕ ਸੱਭਿਆਚਾਰ ਜਿਹੜਾ ਸ਼ਬਦ ਹੈ, ਲਾਤੀਨੀ ਭਾਸ਼ਾ ਦੇ ਸ਼ਬਦ ਕਲਟਸ ਤੋਂ ਲਿਆ ਗਿਆ ਹੈ। ਕਲਟਸ ਤੋਂ ਹੀ ਕਲਟੀਵੇਟ ਬਣਦਾ ਹੈ, ਜਿਸ ਦਾ ਮਤਲਬ ਹੁੰਦਾ ਹੈ ਖੇਤੀ ਕਰਨਾ, ਜੋਤਣਾ, ਕਾਸ਼ਤ ਕਰਨਾ, ਨਿਖਾਰਨਾ। ਉੱਥੋਂ ਹੀ ਕਲਚਰ ਬਣਿਆ ਹੈ, ਜੋ ਸਦੀਆਂ ਤੋਂ ਚੀਜ਼ਾਂ ਨੂੰ ਆਪਾਂ ਆਪਣੇ ਨਿਖਾਰਿਆ ਹੈ, ਜਿਸ ਦੇ ਵਿੱਚ ਕਿ ਸਾਰੀਆਂ ਸੰਸਥਾਵਾਂ ਆ ਜਾਂਦੀਆਂ ਹਨ, ਕਾਨੂੰਨ ਬਣਾਉਣ ਦੀਆਂ ਪ੍ਰਕਿਰਿਆਵਾਂ ਆ ਜਾਂਦੀਆਂ ਹਨ, ਲਾਗੂ ਕਰਨ ਦੀਆਂ ਪ੍ਰਕਿਰਿਆਵਾਂ, ਉਸ ਹਿਸਾਬ ਨਾਲ ਨਿਆਂ ਕਰਨ ਦੀਆਂ ਪ੍ਰਕਿਰਿਆ ਆਦਿ ਸਾਰੀਆਂ ਆ ਜਾਂਦੀਆਂ, ਉਸ ਨੂੰ ਇਸ ਦੇ ਵਿੱਚ ਸ਼ਾਮਿਲ ਕੀਤਾ ਜਾਂਦਾ ਹੈ। ਇਹ ਬੇਸਿਕਲੀ ਰਾਜਨੀਤਿਕ ਸੱਭਿਆਚਾਰ ਕੀ ਹੈ ਕਿ ਇਹ ਰਾਜਨੀਤਿਕ ਸੰਸਥਾਵਾਂ ਲੋਕਾਂ ਦੇ ਸੁਭਾਅ, ਨਜ਼ਰੀਆ, ਵਿਸ਼ਵਾਸ ਅਤੇ ਕਦਰਾਂ ਕੀਮਤਾਂ ਦੇ ਆਧਾਰ ਤੇ ਬਣਦੀਆਂ ਹਨ ਤੇ ਉਵੇਂ ਹੀ ਕਾਰਜ ਕਰਦੀਆਂ ਹਨ। ਇਸ ਪ੍ਰਕਾਰ ਰਾਜਨੀਤਿਕ ਸੱਭਿਆਚਾਰ ਨੂੰ ਜਨਮ ਦੇਣ ਵਾਲੀਆਂ ਅੰਤਰ ਸੰਬੰਧਿਤ ਪ੍ਰਕਿਰਿਆਵਾਂ ਦੇ ਵਿੱਚ ਤਿੰਨ ਚੀਜ਼, ਇਹ ਦੋ ਚੀਜ਼ ਸ਼ਾਮਿਲ ਹੈ ਰਾਜਨੀਤਿਕ ਪ੍ਰਕਿਰਿਆ 'ਚ, ਰਾਜਨੀਤਿਕ ਸੰਸਥਾਵਾਂ ਤੇ ਲੋਕਾਂ ਦੀਆਂ ਵਤੀਰਾ, ਕਦਰਾਂ ਕੀਮਤਾਂ, ਵਿਸ਼ਵਾਸ ਤੇ ਨਜ਼ਰੀਆ। ਉਸ ਤੋਂ ਬਾਅਦ ਹੈ ਪਰਿਭਾਸ਼ਾਵਾਂ, ਤੁਸੀਂ ਪੜ੍ਹ ਲਈਆਂ ਹੋਣੀਆਂ। ਰਾਜਨੀਤਿਕ ਸੱਭਿਆਚਾਰ ਦੇ ਪਹਿਲੂ ਦੀ ਗੱਲ ਕਰੀਏ ਤੇ ਤਿੰਨ ਪਹਿਲੂ ਨੇ, ਗਿਆਨਾਤਮਕ, ਭਾਵਨਾਤਮਕ ਤੇ ਮੁਲਾਂਕਾਰੀ।
ਰਾਜਨੀਤਿਕ ਸੱਭਿਆਚਾਰ ਦੀਆਂ ਕਿਸਮਾਂ। ਰਾਜਨੀਤਿਕ ਸੱਭਿਆਚਾਰ ਦੀਆਂ ਕਿਸਮਾਂ ਦੀ ਗੱਲ ਕਰੀਏ ਜੇ ਅਸੀਂ, ਤੇ ਇਹ ਹੈਗੇ ਸੰਕੀਰਣ ਜਾਂ ਸੀਮਿਤ ਰਾਜਨੀਤਿਕ ਸੱਭਿਆਚਾਰ, ਅਧੀਨ ਰਾਜਨੀਤਿਕ ਸੱਭਿਆਚਾਰ ਤੇ ਹਿੱਸੇਦਾਰ ਜਾਂ ਭਾਗੀਦਾਰੀ ਰਾਜਨੀਤਿਕ ਸੱਭਿਆਚਾਰ। ਆਲਰਾਈਟ, ਤੇ ਚਲੋ ਹੁਣ ਅਭਿਆਸ ਪ੍ਰਸ਼ਨ ਕਰੀਏ। ਅਭਿਆਸ ਪ੍ਰਸ਼ਨ ਵਿੱਚ ਆਪਾਂ ਦੇਖਦੇ ਹਾਂ ਕਿ ਪਹਿਲਾ ਪ੍ਰਸ਼ਨ ਹੈ ਕਿ ਸੱਭਿਆਚਾਰ ਸ਼ਬਦ ਲਾਤੀਨੀ ਭਾਸ਼ਾ ਦੇ ਕਿਸ ਸ਼ਬਦ ਤੋਂ ਬਣਿਆ ਹੈ? ਤੇ ਹੁਣੇ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਸੱਭਿਆਚਾਰ ਸ਼ਬਦ ਇਹ ਲਾਤੀਨੀ ਭਾਸ਼ਾ ਦੇ ਸ਼ਬਦ ਕਲਟਸ ਤੋਂ ਬਣਿਆ ਹੈ, ਜਿਸ ਦਾ ਮਤਲਬ ਹੁੰਦਾ ਹੈ ਖੇਤੀ ਕਰਨਾ, ਜੋਤਣਾ, ਕਾਸ਼ਤ ਕਰਨਾ, ਨਿਖਾਰਨਾ ਆਦਿ। ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ ਆਪਾਂ। ਅਗਲਾ ਪ੍ਰਸ਼ਨ ਹੈ, ਰੇਲ ਹਾਦਸੇ ਤੋਂ ਬਾਅਦ ਅਸਤੀਫਾ ਦੇਣ ਦੀ ਕਾਰਵਾਈ ਕਰਦਿਆਂ ਲਾਲ ਬਹਾਦਰ ਸ਼ਾਸਤਰੀ ਜੀ ਨੇ ਕਿਸ ਸੱਭਿਆਚਾਰ ਦੀ ਨੀਂਹ ਰੱਖੀ ਸੀ? ਤੇ ਆਪਾਂ ਇਸ ਚੈਪਟਰ ਦੇ ਇੰਟਰੋਡਕਸ਼ਨ 'ਚ ਜੇ ਪੜ੍ਹਾਂਗੇ ਡਿਟੇਲ 'ਚ ਤਾਂ ਪਤਾ ਲੱਗ ਜਾਏਗਾ ਕਿ ਇਹਨਾਂ ਨੇ ਅਸਤੀਫਾ ਦਿੱਤਾ ਸੀਗਾ 1956 ਦੇ ਵਿੱਚ, ਤੇ ਉਹਨਾਂ ਨੇ ਜ਼ਿੰਮੇਵਾਰ ਅਤੇ ਜਵਾਬਦੇਹ ਸੱਭਿਆਚਾਰ ਦੀ ਨੀਂਹ ਰੱਖੀ ਸੀ ਰਾਜਨੀਤੀ ਦੇ ਵਿੱਚ। ਅਗਲਾ ਪ੍ਰਸ਼ਨ ਹੈ, ਰਾਜਨੀਤਿਕ ਸੱਭਿਆਚਾਰ ਦੀਆਂ ਕਿਸਮਾਂ ਵਿੱਚੋਂ ਹੇਠ ਲਿਖੇ ਵਿੱਚ ਕੀ ਸ਼ਾਮਿਲ ਨਹੀਂ ਹੈ? ਤੇ ਇਹਦੀ ਕਿਸਮਾਂ ਆਪਾਂ ਪੜ੍ਹੀਆਂ ਸੀ, ਉਹ ਸੀ ਸੰਕੀਰਣ ਤੇ ਸੀਮਿਤ, ਹਿੱਸੇਦਾਰ ਤੇ ਸਾਂਝੇਦਾਰ ਤੇ ਅਧੀਨ ਰਾਜਨੀਤਿਕ। ਇਹ ਤਿੰਨੇ ਸੀਗੀਆਂ ਕਿਸਮਾਂ। ਤੇ ਕੀ ਨਹੀਂ ਹੈ? ਤੇ ਦਲ ਬਦਲੀ ਵਾਲਾ ਨਹੀਂ ਹੈ। ਤੇ ਇਸ ਪ੍ਰਸ਼ਨ ਦਾ ਉੱਤਰ ਹੋਏਗਾ ਦਲ ਬਦਲੀ, ਤੇ ਆਪਣਾ ਇਹ ਆਨਸਰ ਸਹੀ ਹੋਏਗਾ, ਦਲ ਬਦਲੀ। ਚਲਿਏ ਅਗਲੇ ਪ੍ਰਸ਼ਨ ਵੱਲ ਵਧਦੇ ਹਾਂ। ਅਧੀਨ ਸੱਭਿਆਚਾਰ ਸੰਬੰਧੀ ਕਿਸੇ ਇੱਕ ਦੇਸ਼ ਦਾ ਨਾਮ ਲਿਖੋ। ਅਧੀਨ ਸੱਭਿਆਚਾਰ ਦੇ ਵਿੱਚ ਸਾਡਾ ਦੇਸ਼ ਜਿਹੜਾ ਹੈ, ਭਾਰਤ, ਪਾਕਿਸਤਾਨ, ਬੰਗਲਾਦੇਸ਼, ਇੱਦਾਂ ਦੇ ਦੇਸ਼ ਸ਼ਾਮਿਲ ਹੈਗੇ, ਜਿਸ ਦੇ ਲੋਕ ਪੂਰੀ ਤਰੀਕੇ ਨਾਲ ਜਿਹੜੀ ਰਾਜਨੀਤੀ ਦੇ ਵਿੱਚ ਪਾਰਟੀਸਪੇਟ ਨਹੀਂ ਕਰਦੇ, ਸਿਰਫ ਵੋਟ ਪਾਉਣ ਤੱਕ ਸੀਮਿਤ ਹੈਗੇ ਔਰ ਉੱਪਰੋਂ ਜੋ ਗੱਲਾਂ ਆਉਂਦੀਆਂ ਨੇ ਉਸ ਨੂੰ ਹੀ ਮੰਨਦੇ ਹਨ। ਤੇ ਇਸ ਪ੍ਰਕਾਰ ਅਸੀਂ ਦੇਖਦੇ ਹਾਂ ਕਿ ਸਾਡੇ ਦੇਸ਼ ਵਿੱਚ ਅਧੀਨ ਸੱਭਿਆਚਾਰ ਹੈ। ਹਜੇ ਤੱਕ ਵੀ ਲੋਕੀ 100% ਪਾਰਟੀਸਪੇਟ ਨਹੀਂ ਕਰ ਰਹੇ ਨੇ, ਆਪਣੇ ਹੱਕਾਂ ਪ੍ਰਤੀ ਇੰਨੇ ਸਜਗ ਨਹੀਂ ਹੈਗੇ, ਬਹੁਤ ਘੱਟ ਲੈਵਲ ਤੇ ਪਾਰਟੀਸਪੇਸ਼ਨ ਹੁੰਦੀ ਹੈ। ਭਾਵੇਂ ਵੋਟਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ, ਪਰ ਰਾਜਨੀਤਿਕ ਪਾਰਟੀਸਪੇਸ਼ਨ ਹਜੇ ਉਸ ਲੈਵਲ ਦੀ ਨਹੀਂ ਹੈ। ਅਗਲਾ ਪ੍ਰਸ਼ਨ ਹੈ, ਹਿੱਸੇਦਾਰ ਰਾਜਨੀਤਿਕ ਸੱਭਿਆਚਾਰ ਦੀ ਉਦਾਹਰਣ ਦਾ ਇੱਕ ਦੇਸ਼ ਦਾ ਨਾਂ ਦੱਸੋ। ਤੇ ਹਿੱਸੇਦਾਰ ਦੇ ਵਿੱਚ ਅਮਰੀਕਾ, ਯੂਕੇ ਵਰਗੇ ਦੇਸ਼ ਆਉਂਦੇ ਨੇ, ਜਿਹੜੇ ਡਿਵੈਲਪਡ ਦੇਸ਼ ਨੇ, ਉਹਨਾਂ ਵਿੱਚ ਹਿੱਸੇਦਾਰ ਰਾਜਨੀਤਿਕ ਸੱਭਿਆਚਾਰ ਹੈ। ਇੱਥੇ ਪੂਰੀ ਪਾਰਟੀਸਪੇਸ਼ਨ ਹੁੰਦੀ ਹੈ, ਸਰਕਾਰ ਇਹਨਾਂ ਦੇ ਪ੍ਰਤੀ ਪੂਰੀ ਤਰੀਕੇ ਨਾਲ ਜਵਾਬਦੇਹ ਹੁੰਦੀ ਹੈ। ਕਈ ਦੇਸ਼ਾਂ 'ਚ ਤੇ ਪੂਰੀ ਕੰਪਲਸਰੀ ਮਤਦਾਨ ਵੀ ਹੈ, ਨਹੀਂ ਵੋਟ ਪਾਉਣ ਤੇ ਉਹਨਾਂ ਨੂੰ ਸਜ਼ਾਵਾਂ ਵੀ ਜਾਂ ਫਾਈਨ ਵੀ ਦੇਣਾ ਪੈਂਦਾ ਹੈ। ਤੇ ਅਗਲਾ ਪ੍ਰਸ਼ਨ ਹੈ, ਸਿਵਿਕ ਕਲਚਰ ਕਿਤਾਬ ਦਾ ਲੇਖਕ ਕੌਣ ਹੈ? ਸਿਵਿਕ ਕਲਚਰ ਕਿਤਾਬ ਦਾ ਲੇਖਕ ਹੈ Gabriel Almond and Sidney Verba. Gabriel Almond and Sidney Verba. ਇਹ ਤੁਸੀਂ ਇੱਕ ਵਾਰੀ ਚੈੱਕ ਕਰ ਲੈਣਾ ਕਿਤਾਬ ਚੋਂ ਤੇ ਆਨਲਾਈਨ ਵੀ ਚੈੱਕ ਕਰ ਲੈਣਾ। ਤੇ ਅੱਜ ਦੀ ਕਲਾਸ ਦੇ ਵਿੱਚ ਬਸ ਇੰਨਾ ਹੀ। ਛੋਟੇ ਵੀਡੀਓ ਦੇ ਵਿੱਚ ਤੁਸੀਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ। Thank you, God bless you, take care, bye bye.